ਜੀ।
ਅੱਛਾ, ਪਿੰਡ ਤੇ ਤੁਹਾਡਾ ਬਿਲਕੁਲ ਬਾਰਡਰ ਤੇ ਧੁੱਸੀ ਤੇ ਹੈ ਨੇ?
ਹਾਂਜੀ, ਬਿਲਕੁਲ, ਤੁਸੀਂ ਤੇ ਸਾਡਾ ਪਿੰਡ ਹੈ।
ਕੱਚੇ ਪਏ, ਕੱਚੇ ਡੰਡੀਆਂ ਪਗਡੰਡੀਆਂ, ਘਰ ਵੀ ਕੱਚੇ।
ਘਰ ਵੀ ਕੱਚੇ, ਪਹਿਲਾਂ ਘਰ ਵੀ ਕੱਚੇ ਹੁੰਦੇ ਸੀ।
ਆ ਬਾਰਡਰ ਤੇ ਹੁਣ ਲੋਕਾਂ ਨੇ ਪੱਕੇ ਪਾਉਣੇ ਸ਼ੁਰੂ ਕੀਤੇ।
ਹਾਂ
ਕਦੀ ਉਜਾੜਾ ਆ ਗਿਆ, ਕਦੀ 65 ਦੀ ਲੜਾਈ, ਕਦੀ 71 ਦੀ ਲੜਾਈ ਆ ਗਈ।
ਬਿਲਕੁਲ, ਜਦੋਂ ਵੀ ਕਦੀ ਉੱਥੇ ਜੇ ਉਹ ਰਾਵੀ ਦਰਿਆ ਸਾਡੇ ਸਰਾਣੇ ਆ, ਉਹ ਜਦੋਂ ਤੁਸੀਂ ਬੰਦ ਟੁੱਟ ਜਾਂਦਾ ਤੇ ਉਹ ਪਾਣੀ ਆ ਜਾਂਦਾ, ਜਦੋਂ ਪਿੰਡਾਂ ਦੇ ਪਿੰਡ ਰੁੜ ਜਾਂਦੇ।
ਬਿਲਕੁਲ। ਹਾਂ,
ਫਿਰ ਉੱਥੋਂ ਆਪਣਾ ਮਾਲ ਡੰਗਰ ਲੈ ਕੇ ਰਿਸ਼ਤੇਦਾਰਾਂ ਦੇ ਚਲੇ ਜਾਣਾ।
ਚਲੇ ਜਾਣਾ।
ਮੈਨੂੰ ਯਾਦ ਹੈ, ਅਸੀਂ 88 ਦੇ ਵਿੱਚ ਆਪਣੀ ਭੂਆ ਦੇ ਪਿੰਡ ਜਾ ਕੇ ਰਹੇ।
ਜੀ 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 ਜੀ।
ਉਦੋਂ ਮੈਂ ਨਿਆਣਾ ਜਿਹਾ ਹੀ ਸੀਗਾ ਅਤੇ ਉਹ ਮੈਨੂੰ ਉਹਨਾਂ ਦੇ ਘਰ ਦੀ ਰੋਟੀ ਬੜੀ ਸਵਾਦ ਲੱਗਦੀ ਸੀ ਭੂਆ ਦੇ ਪਿੰਡ।
ਭੂਆ ਦੇ ਪਿੰਡ ਦੀ?
ਅਤੇ ਮੇਰੀ ਭੂਆ ਨੇ ਹੌਲੀ ਜੀ, ਮੇਰੀ ਭੂਆ ਨੇ ਆਪਣੀ ਨੂੰਹ ਨੂੰ ਕਿਹਾ, ਕਹਿੰਦੀ ਮਰ ਜਾਣਾ, ਰੋਟੀਆਂ ਬੜੀਆਂ ਖਾਂਦਾ।
ਅੱਛਾ।
ਉਹ ਮੇਰੇ ਭਰਾ ਨੇ ਮੈਨੂੰ ਬਾਹਰ ਜਾ ਕੇ ਮੁੜ ਕੇ ਕਹਿੰਦਾ, ਤੂੰ ਮਾੜੀ ਮੋਟੀ ਸ਼ਰਮ ਕਰਿਆ ਕਰ, ਘੱਟ ਰੋਟੀ ਖਾਇਆ ਕਰ, ਕਿ ਭੂਆ ਅੱਜ ਇੱਦਾਂ ਕਹਿੰਦੀ। ਮੈਂ ਹਾਂ ਯਾਰ, ਕੁਛ ਸੁਣਿਆ ਤਾਂ ਸੀ ਮੈਂ ਤਾਂ। ਉਹ ਮਤਲਬ ਪਾਣੀ ਨੇ ਉਜਾੜਿਆ ਸੀ ਉਦੋਂ।
ਪਾਣੀ ਨਹੀਂ ਮਿਲਣਾ।